ਮਨੂੰਵਾਦੀ ਵਿਚਾਰਧਾਰਾ ਮਨੂ ਸਮ੍ਰਿਤੀ ਦੇ ਉੱਤੇ ਡਿਪੈਂਡੈਂਟ ਹੈਗੀ ਆ। ਉਹ ਦੂਜੇ ਪਾਸੇ ਜਿਹੜੀ ਆ ਸੰਵਿਧਾਨਕ ਵਿਚਾਰਧਾਰਾ, ਜਿਹੜੀ ਕਿ ਮਤਲਬ ਰਿਲੇਟ ਕਰਦੀ ਆ ਮਹਾਤਮਾ ਬੁੱਧ ਦੇ ਨਾਲ। ਤਾਂ ਉਹ ਦੋਨੇ ਵਿਚਾਰਧਾਰਾਵਾਂ ਦਾ ਟਕਰਾਅ ਹੈ। ਪਹਿਲਾਂ ਤੇ ਸਾਡੇ ਲੋਕਾਂ ਨੂੰ ਇੱਕ ਵਿਚਾਰਧਾਰਾ ਤੇ ਆਉਣ ਦੀ ਲੋੜ ਆ। ਬੜੇ ਲੋਕਾਂ ਬੜੇ ਅਲੱਗ-ਅਲੱਗ ਵਿਚਾਰਧਾਰਾਵਾਂ 'ਚ ਪਾਟੇ ਹੋਏ ਆ। ਉਹ ਪਹਿਲਾਂ ਇੱਕ ਜਗ੍ਹਾ ਤੇ ਆਉਣੇ ਚਾਹੀਦੇ ਆ। ਪਹਿਲਾਂ ਸੰਵਿਧਾਨਕ ਹੋਣ ਦੀ ਲੋੜ ਆ ਸਾਰਿਆਂ ਨੂੰ। ਭਾਸ਼ਾ ਦੇ ਵਿੱਚ ਸੰਵਿਧਾਨਕ ਹੋਣੇ ਚਾਹੀਦੇ ਆ। ਆਪਾਂ ਜੇ ਜੈ ਭੀਮ ਜੈ ਭਾਰਤ ਕਹਿੰਦੇ ਰਹੀਏ, ਦੂਜੇ ਪਾਸੇ ਗਾਲਾਂ ਕੱਢੀ ਜਾਈਏ, ਤੇ ਉਹ ਚੀਜ਼ ਚੰਗੀ ਨਹੀਂ ਲੱਗਦੀ। ਕਿਉਂਕਿ ਅਸੀਂ ਜੇ ਮੁਲਕ ਤੇ ਰਾਜ ਕਰਨ ਦੀ ਗੱਲ ਕਰਦੇ ਆ, ਪਹਿਲੀ ਗੱਲ ਆ ਵੀ ਸਾਡੀ ਮੈਂਟੈਲਿਟੀ ਰਾਜਿਆਂ ਵਾਲੀ ਹੋਣੀ ਚਾਹੀਦੀ ਆ। ਸਾਡੀ ਮੈਂਟੈਲਿਟੀ ਰਾਜਾ ਬਣ ਕੇ ਅਸੀਂ ਦੂਜਿਆਂ ਨੂੰ ਸਤਿਕਾਰ ਦੇਣ ਵਾਲੀ ਮਤਲਬ ਮੈਂਟੈਲਿਟੀ ਚ ਹੋਣੀ ਚਾਹੀਦੀ, ਪਹਿਲੀ ਗੱਲ ਇਹ ਆ। ਉਹ ਸੰਵਿਧਾਨਕ ਸੋਚ ਆ। ਤਾਂ ਪਹਿਲਾਂ ਇਸ ਤਰੀਕੇ ਨਾਲ ਇੱਕ ਹੋਵਾਂਗੇ, ਉਸ ਤੋਂ ਬਾਅਦ ਹੌਲੀ ਹੌਲੀ ਸਾਨੂੰ ਸਾਡੇ ਜਿਹੜੇ ਮੁੱਦੇ ਆ, ਮੇਨ ਮੁੱਦੇ, ਅੱਜ ਮੈਂ ਉਹੀ ਗੱਲ ਸ਼ੁਰੂ ਕੀਤੀ, ਸਾਡੇ ਜਿਹੜੇ ਮੇਨ ਮੁੱਦੇ ਆ, ਸਾਡਾ ਮੇਨ ਮੁੱਦਾ ਬੇਰੁਜ਼ਗਾਰੀ। ਸਾਡੀ ਮੇਨ ਮੁੱਦਾ ਹੈਗਾ ਸਾਡੇ ਜਿਹੜੀ ਸਿਹਤ ਸੁਵਿਧਾਵਾਂ। ਸਾਡਾ ਮੇਨ ਮੁੱਦਾ ਆ ਸਾਡੀ ਜਿਹੜੀ ਸਿਹਤ ਆ, ਉਹ ਨਿਘਾਰ ਆ ਰਿਹਾ ਸਿਹਤ ਦੇ ਵਿੱਚ। ਸਾਡੇ ਬੱਚਿਆਂ ਦੇ ਕੱਦ ਛੋਟੇ ਰਹਿੰਦੇ ਜਾ ਰਹੇ ਆ। ਉਹ ਇਹ ਇੱਕ ਮਤਲਬ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਕੀਤਾ ਜਾ ਰਿਹਾ।